ਬਟਾਲਾ 'ਚ ਰਾਮ ਨੌਮੀ ਦੇ ਪਾਵਨ ਦਿਹਾੜੇ ਤੇ ਕੱਢੀ ਗਈ ਸ਼ੋਭਾ ਯਾਤਰਾ। ਸਮਾਜਿਕ ਅਤੇ ਸਿਆਸੀ ਪਾਰਟੀਆਂ ਦੇ ਚੋਣ ਮੈਦਾਨ 'ਚ ਐਲਾਨੇ ਹੋਏ ਉਮੀਦਵਾਰ ਸ਼ੋਭਾ ਯਾਤਰਾ 'ਚ ਨਤਮਸਤਕ ਹੋਣ ਪਹੁੰਚੇ। ਰਾਮ ਨੌਮੀ ਦੇ ਦਿਹਾੜੇ ਨੂੰ ਲੈ ਕੇ ਹਿੰਦੂ ਭਾਈਚਾਰੇ ਵੱਲੋਂ ਸ਼ਹਿਰ 'ਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ 'ਚ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਸ਼ਾਮਿਲ ਹੋਏ। ਉੱਥੇ ਹੀ ਸਿਆਸੀ ਪਾਰਟੀਆਂ ਦੇ ਆਗੂ ਵੀ ਨਤਮਸਤਕ ਹੋਣ ਪਹੁੰਚੇ ਅਤੇ ਇਸ ਯਾਤਰਾ 'ਚ ਉਹਨਾਂ ਹਾਜ਼ਰੀ ਲਵਾਈ। ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅੱਜ ਉਹ ਇਸ ਪਾਵਨ ਦਿਹਾੜੇ ਤੇ ਬਟਾਲਾ 'ਚ ਹਨ ਅਤੇ ਉਹਨਾਂ ਕਿਹਾ ਕਿ ਪੰਜਾਬ ਦੀ ਰਵਾਇਤ ਹੈ ਕਿ ਸਭ ਧਰਮਾਂ ਦੇ ਲੋਕ ਇੱਕ ਦੂਸਰੇ ਦੇ ਧਾਰਮਿਕ ਦਿਹਾੜੇ ਇਕੱਠੇ ਮਨਾਉਂਦੇ ਹਨ। ਉੱਥੇ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਉਹ ਚੋਣ ਪ੍ਰਚਾਰ ਮੁਹਿੰਮ ਤੇਜ਼ ਕਰਨਗੇ ਅਤੇ ਲੋਕਾਂ ਦੇ ਮੁੱਦੇ, ਚਾਹੇ ਉਹ ਪਠਾਨਕੋਟ ਦੇ ਕੰਢੀ ਦੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਹਨ ਜਾਂ ਫਿਰ ਸਰਹੱਦੀ ਇਲਾਕੇ ਦੇ ਕਿਸਾਨਾਂ ਦੀਆਂ ਦਿੱਕਤਾਂ ਹਨ ਜਾਂ ਫਿਰ ਬਟਾਲਾ ਦੀ ਇੰਡਸਟਰੀ ਜੋ ਮੰਦੀ ਦੇ ਹਾਲਤ 'ਚ ਹੈ, ਉਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ 'ਚ ਜਾਣਗੇ। ਉੱਥੇ ਹੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਮੌਜੂਦਾ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਹੁਣ ਲੋਕ ਸਭਾ ਹਲਕੇ ਦੀ ਚੁਣਾਵੀ ਦੰਗਲ 'ਚ ਹਨ। ਉਹ ਅੱਜ ਟਿਕਟ ਮਿਲਣ ਤੋਂ ਬਾਅਦ ਬਟਾਲਾ 'ਚ ਰਾਮਨੌਮੀ ਦੀ ਸ਼ੋਭਾ ਯਾਤਰਾ 'ਚ ਸ਼ਾਮਿਲ ਹੋਣ ਪਹੁੰਚੇ। ਉਹਨਾਂ ਦਾ ਕਹਿਣਾ ਸੀ ਕਿ ਅੱਜ ਵੱਡਾ ਦਿਹਾੜਾ ਹੈ ਅਤੇ ਉਹ ਟਿਕਟ ਲੈ ਕੇ ਆਪਣੇ ਲੋਕਾਂ 'ਚ ਪਹੁੰਚੇ ਹਨ ਅਤੇ ਸੰਗਤ 'ਚ ਵੀ ਵੱਡਾ ਉਤਸ਼ਾਹ ਹੈ। ਅਤੇ ਸ਼ੈਰੀ ਦਾ ਕਹਿਣਾ ਸੀ ਕਿ ਪਹਿਲਾਂ ਵੀ ਬਟਾਲਾ ਦੇ ਲੋਕਾਂ ਨੇ ਹੀ ਉਹਨਾਂ ਦੀ ਚੋਣ ਲੜੀ ਸੀ ਤੇ ਜਿੱਤ ਹੋਈ ਅਤੇ ਹੁਣ ਇਸੇ ਤਰ੍ਹਾਂ ਪੂਰੇ ਲੋਕ ਸਭਾ ਦੇ ਲੋਕ ਉਹਨਾਂ ਦੇ ਨਾਲ ਹਨ, ਚਾਹੇ ਚਾਰ ਕੋਨੇ ਮੁਕਾਬਲਾ ਹੈ ਜਾਂ ਹੋਰ ਵੀ ਹਲਕੇ ਹਨ, ਲੋਕ ਚੋਣ ਲੜਨਗੇ। GBC UPDATE ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਪਰਿਵਾਰ ਹੈ ਜੀ ਔਰ ਬੜੀ ਵੱਡੀ ਗੱਲ ਹੈ, ਬੜਾ ਵੱਡਾ ਦਿਨ ਆ। ਪਰਮਾਤਮਾ ਨੇ ਇਹ ਟਿਕਟ ਦਵਾਜੀ ਹੈ ਤੇ ਹੁਣ ਲੜਾਉਣੀ ਵੀ ਜਿਤਾਉਣੀ ਵੀ ਪਰਮਾਤਮਾ ਨੇ ਹੀ ਆ।
ਤੁਸੀਂ ਅੱਜ ਆਸ਼ੀਰਵਾਦ ਵੀ ਰਾਮ ਦਾ ਹੀ ਲੈਣ ਆਏ ਹੋ ਰਾਮ ਸ਼ਹਿਰ ਦੇ ਵਿੱਚ?
ਹਾਂਜੀ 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 ਜ਼ਰੂਰ।
ਔਰ ਬਟਾਲਾ ਬਟਾਲਾ ਨੌ ਹਲਕੇ ਨੇ, ਬਟਾਲਾ ਦਾ ਇੱਕ ਹਲਕਾ ਸੀ, ਹੁਣ ਨੌ ਹਲਕਿਆਂ ਦੇ ਵਿੱਚ ਮੁਕਾਬਲਾ।
ਉਹਨਾਂ ਨੂੰ ਮਿਲਾ। ਅੱਗੇ ਵੀ ਬਟਾਲੇ ਦੀ ਲੜਾਈ ਲੋਕਾਂ ਨੇ ਲੜੀ, ਹੁਣ ਇਹ ਜਿਹੜੇ ਹਲਕੇ ਦੀ ਲੜਾਈ, ਅਹ, ਗੁਰਦਾਸਪੁਰ ਲੋਕ ਸਭਾ ਦੀ ਲੜਾਈ, ਇਹ ਵੀ ਹੁਣ ਲੋਕ ਲੜਨਗੇ।
ਚਾਰ ਕੋਨੇ ਮੁਕਾਬਲਾ।
ਮੈਂ ਕਿਹਾ ਜੀ, ਜਦੋਂ ਜਦੋਂ ਸੰਗਤ ਹੋਵੇ ਨਾ, ਲੜਾਈ ਜਿਹੜੀ ਆ ਉਹ ਆਪਣੇ ਆ ਆ ਹੋਣਾ ਪਿਆਰ ਹੀ ਹੈ ਜਿਹੜਾ, ਤਾਂ ਗੱਲ ਵੀ ਨਹੀਂ ਚੱਲਦੀ ਹੈ। ਮੈਂ ਕਰਦਾ ਹੋਰ।
ਮੈਂ ਸਾਰੇ ਬਟਾਲੇ ਦੀ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਬੜੀ ਖੁਸ਼ੀ ਹੈ ਕਿ ਸਾਰੇ ਭੈਣ ਭਰਾ ਮਿਲ ਜੁਲ ਕੇ ਜੋ ਸਾਡੇ ਗੁਰੂਆਂ ਦੀ, ਪੀਰ ਫਕੀਰਾਂ ਦੀ ਸਿੱਖਿਆ ਸੀ, ਇਕੱਠੇ ਹੋ ਕੇ ਰਾਮਨਵਮੀ ਦਾ ਦਿਹਾੜਾ ਮਨਾ ਕੇ ਇੱਕ ਵਧੀਆ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਉਹ ਦੇ। ਜਦੋਂ ਵੀ ਕਿਸੇ ਮਹਾਨ ਸ਼ਖਸੀਅਤ ਦਾ ਦਿਨ ਮਨਾਇਆ ਜਾਂਦਾ, ਉਹਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਆਲੋਜੀ ਹੈ, ਜਿਹੜੇ ਉਹਨਾਂ ਨੇ ਪੂਰਨੇ ਪਾਏ ਹੁੰਦੇ ਆ, ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਸਾਨੂੰ ਦਿੱਤੀਆਂ ਹੁੰਦੀਆਂ, ਇਸ ਦਿਨ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜੀਵਨ ਹੈ, ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ।
ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ, ਕਿਸ ਤਰੀਕੇ ਭਰਾਵਾਂ ਦੇ ਨਾਲ ਸਾਨੂੰ ਰੋਲ ਨਿਭਾਉਣਾ ਚਾਹੀਦਾ ਔਰ ਇੱਕ ਰਾਜੇ ਦੇ ਕੀ ਫਰਜ਼ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀਆਂ।
ਮਾੜੇ ਅੱਗੇ ਨੂੰ ਟਰਾਲੀ ਨਿਕਾਲ।
ਸੋ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਬੇਨਤੀ ਵੀ ਕਰਦਾ ਕਿ ਕੁਝ ਨਾ ਕੁਝ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਵੀ ਕੋਸ਼ਿਸ਼ ਕਰੀਏ। ਉਹ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਗੁਰਦਾਸਪੁਰ ਦੇ ਵਿੱਚ ਹੋਈ ਸੀ। ਪਹਿਲੇ ਸੱਤ ਅੱਠ ਸਾਲ ਇੱਥੇ ਰਿਹਾ, ਕਿਉਂਕਿ ਪਿੰਡ ਵੀ ਸਾਡਾ ਮਾੜੀ ਵਿੱਚ ਹੈ। ਇਹ ਜਿੱਥੇ ਮੈਂ ਖੜ੍ਹਾ ਸਾਡੀ ਤਹਿਸੀਲ ਆ। ਜਦੋਂ ਦਸਵੀਂ ਚ ਦਾਖਲੇ ਲੈਣੇ ਸੀ ਤੇ ਸਾਰੇ ਸਰਟੀਫਿਕੇਟ ਤਹਿਸੀਲ ਦੇ ਵਿੱਚੋਂ ਹੀ ਆਪ ਉਦੋਂ ਬੱਸਾਂ ਤੇ ਚੜ੍ਹ ਕੇ ਬਣਾਉਣ ਆਉਂਦੇ ਸੀ। ਇਸ ਕਰਕੇ ਜੀਵਨ ਵੀ ਇੱਥੇ ਗੁਜ਼ਰਿਆ, ਪੜ੍ਹਾਈ ਵੀ ਮੁੱਢਲੀ ਇੱਥੇ ਹੋਈ ਹੈ, ਰਾਜਨੀਤੀ ਦੀ ਸ਼ੁਰੂਆਤ ਵੀ ਇੱਥੇ ਹੋਈ। ਤੇ ਪਾਰਟੀ ਹੈੱਡ ਆਫਿਸ 'ਚ ਕੰਮ ਕਰਦੇ ਆ ਲੰਬੇ ਸਮੇਂ ਤੋਂ, ਸਾਰੇ ਹੀ ਜਿਹੜੇ ਲੀਡਰ ਹੈ ਲਗਾਤਾਰ ਹੀ ਜਿਹੜੇ ਆ ਸਾਰਾ ਸਾਲ ਮੇਰੇ ਨਾਲ ਤਾਂ ਇਨ ਟੱਚ ਹੀ ਰਹਿੰਦੇ। ਬਤੌਰ ਮੰਤਰੀ ਵੀ ਵਿਚਰੇ ਆ, ਉਦੋਂ ਵੀ ਸਾਰੇ ਸਾਥੀ ਨੇ ਵਿਚਰਦੇ। ਇਸ ਕਰਕੇ ਤਹਿਸੀਲ ਵਾਲੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਆਪਣੇ ਇਲਾਕੇ ਦੀ ਦੁਬਾਰਾ ਸੇਵਾ ਪਾਰਟੀ ਦੇ ਵਿੱਚ ਸਾਰੇ
ਰਾਮ ਨਾਮ ਗੁਣ ਗਾਵਾ ਹੁਣ ਮੌਜਾਂ ਹੀ ਮੌਜਾਂ।
ਪਰ ਸਭ ਤੋਂ ਪੁਰਾਣੀ ਇੰਡਸਟਰੀ ਬਟਾਲਾ ਦੇ ਵਿੱਚ ਹੈ। ਪਰ ਇੰਡਸਟਰੀ ਦਾ ਮੰਦਾ ਹਾਲ ਕਿਉਂ ਹੈ? ਕਿਉਂਕਿ ਨਾਲ ਸਾਡੇ ਜੰਮੂ ਪੈਂਦਾ ਤੇ ਤੁਸੀਂ ਕਠੂਏ ਚਲ ਜਾਓ ਤੇ ਉੱਥੇ ਜੇ ਇੰਡਸਟਰੀ ਲਾਉਣੀ ਹੋਵੇ ਤਾਂ ਬਹੁਤ ਵੱਡੀਆਂ ਵੱਡੀਆਂ ਰਿਆਇਤਾਂ, ਤੇ ਜਿਹੜੇ ਬਟਾਲੇ ਦੇ ਸਾਰੀ ਉਮਰ ਜਿਨ੍ਹਾਂ ਨੇ ਲੋਹੇ ਦੀ ਇੰਡਸਟਰੀ ਨੂੰ ਦੇਸ਼ ਦੇ ਵਿੱਚ ਕਾਇਮ ਰੱਖਿਆ, ਉਹਨਾਂ ਵਾਸਤੇ ਉਹ ਸਹੂਲਤਾਂ ਨਹੀਂ ਹੈਗੀਆਂ। ਜਿੱਥੇ ਲੋਕੀ ਜੱਦੀ ਪੁਸ਼ਤੀ ਕਾਰੀਗਰ ਬੈਠੇ ਆ, ਮਾਲਕ ਬੈਠੇ ਆ, ਇੰਡਸਟਰੀ ਚਲਾਉਣ ਵਾਲੇ ਬੈਠੇ ਆ, ਉਹਨਾਂ ਨੂੰ ਉਤਸ਼ਾਹਿਤ ਕਰਕੇ ਤੇ ਉੱਥੇ ਜੇ ਸਹੂਲਤਾਂ ਦਿੱਤੀਆਂ ਜਾਂਦੀਆਂ। ਇਹ ਵੀ ਸਰਹੱਦੀ ਜ਼ਿਲ੍ਹਾ ਕਿੰਨੇ ਕੁ ਦੂਰ ਬੈਠੇ ਆ ਸਰਹੱਦ ਤੋਂ, ਲੇਕਿਨ ਇਹਨਾਂ ਦੀ ਇੰਡਸਟਰੀ ਜਿਹੜੀ ਹੈ ਦਿਨੋਂ ਦਿਨ ਪਿੱਛੇ ਗਈ ਔਰ ਨਵਿਆਂ ਥਾਵਾਂ ਤੇ ਤਜਰਬੇ ਹੋ ਰਹੇ ਆ। ਔਰ ਪੰਜਾਬ ਦੇ ਨਾਲ ਖਾਸ ਕਰਕੇ ਸਾਡੇ ਸਰਹੱਦੀ ਜ਼ਿਲ੍ਹੇ ਇਸ ਗੁਰਦਾਸਪੁਰ ਤੇ ਪਠਾਨਕੋਟ ਦੇ ਨਾਲ ਬਹੁਤ ਬੇਇਨਸਾਫੀ। ਇੱਦਾਂ ਹੀ ਕਿਸਾਨ ਆ, ਤੁਸੀਂ ਤਾਰ ਤੋਂ ਪਾਰ ਦੇ ਕੇ ਜਿਨ੍ਹਾਂ ਦੀ ਜ਼ਮੀਨ ਆ ਜਾ ਕੇ ਦੇਖੋ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਤਾਂ ਖੇਤੀ ਕਰਨ ਵਾਸਤੇ ਪੂਰੇ ਘੰਟੇ ਕੰਮ ਕਰਨ ਦੀ ਵੀ ਇਜਾਜ਼ਤ ਨਹੀਂ ਹੈ, ਉਹ ਤਾਂ ਮੁਲਾਜ਼ਮਾਂ ਕੋਲ ਇੰਨੇ ਘੰਟੇ ਖੇਤੀ ਕਰਨੀ ਪੈਂਦੀ ਹੈ। ਇਸ ਕਰਕੇ ਬੜੀਆਂ ਵੱਡੀਆਂ ਦਿੱਕਤਾਂ ਨੇ ਸਰਹੱਦੀ ਇਲਾਕਿਆਂ ਦੀਆਂ, ਕੰਢੀ ਦੇ ਇਲਾਕਿਆਂ ਦੀਆਂ, ਪਾਣੀ ਦੀਆਂ ਉੱਪਰ ਜਾ ਕੇ ਬਹੁਤ ਵੱਡੀਆਂ ਪੀਣ ਵਾਲੇ ਦੀਆਂ ਵੀ ਔਰ ਸਿੰਚਾਈ ਦੀਆਂ ਵੀ ਦਿੱਕਤਾਂ ਨੇ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੰਢੀ ਏਰੀਏ ਦਾ ਡਿਵੈਲਪਮੈਂਟ ਦਾ ਨੈਸ਼ਨਲ ਲੈਵਲ ਦੇ ਉੱਤੇ ਵੱਖਰਾ ਬੋਰਡ ਹੋਣਾ ਚਾਹੀਦਾ, ਸਰਹੱਦੀ ਏਰੀਏ ਦਾ ਵੱਖਰਾ ਬਾਰਡਰ ਹੋਣਾ ਚਾਹੀਦਾ। ਜਿਹੜਾ ਸਾਡਾ ਕਾਰੀਡੋਰ ਖੁੱਲਿਆ ਸ਼੍ਰੀ ਕਰਤਾਰਪੁਰ ਸਾਹਿਬ ਦਾ, ਪਾਸਪੋਰਟ ਕਰਕੇ ਲੋਕੀ ਜਾ ਨਹੀਂ ਪਾ ਰਹੇ, ਉੱਥੇ ਪਰਮਿਟ ਲਾਗੂ ਕਰੋ। ਜਿਹੜਾ ਅਟਾਰੀ ਤੋਂ ਸਰਹੱਦ ਤੋਂ ਵਪਾਰ ਖੋਲੋ ਤਾਂ ਜੋ ਸਾਡੀ ਇੰਡਸਟਰੀ ਵਧੇ ਫੁੱਲੇ। ਇਹ ਸਾਰੀਆਂ ਚੀਜ਼ਾਂ ਲੈ ਕੇ।